ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਰੱਤਾ ਗੁੱਦਾ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਜਿੱਦਾਂ ਕਿ ਦੋਸਤੋ ਪਹਿਲਾਂ ਵੀ ਆਪਾਂ ਇਸ ਫਾਰਮ ਦੇ ਉੱਪਰੋਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ। ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਇੱਕ ਪਸ਼ੂ ਵਪਾਰ ਦਾ ਕੰਮ ਆ, ਵੀਰ ਅਮਰੀਕ ਸਿੰਘ ਓਨਰ ਆ। ਸੋ ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕੀਤੀਆਂ ਨੇ, ਬਹੁਤ ਚੰਗੇ ਚੰਗੇ ਇੱਕ ਸਪੈਸ਼ਲ ਜਿਹੜੇ ਦੋਸਤੋ ਪਸ਼ੂ ਤੁਹਾਨੂੰ ਇਸ ਘਰੋਂ ਆਪਾਂ ਦਿਖਾਏ ਆ। ਵਹਿੜਾਂ ਬਿਲਕੁਲ ਟੌਪ ਟੌਪ ਦੀਆਂ ਹੁੰਦੀਆਂ। ਜੇਕਰ ਫਾਰਮ ਦੀ ਗੱਲ ਕਰ ਲਈਏ ਦੋਸਤੋ ਡੇਅਰੀ ਫਾਰਮਿੰਗ ਦੀ, ਤੇ ਉਹਦੇ ਵਿੱਚ ਵੀ ਜਿਹੜੀਆਂ ਵਹਿੜਾਂ ਬਿਲਕੁਲ ਟੌਪ ਟੌਪ ਦੀਆਂ ਰੱਖੀਆਂ। ਤੇ ਜੇਕਰ ਆਪਾਂ ਵਪਾਰ ਦੀ ਗੱਲ ਕਰ ਲਈਏ ਤੇ ਵਪਾਰ ਦੇ ਵਿੱਚ ਵੀ ਦੋਸਤੋ ਸਿਰੇ ਸਿਰੇ ਦੇ ਪਸ਼ੂ ਜਿਹੜੇ ਆ ਵੀਰ ਅਮਰੀਕ ਸਿੰਘ ਲੈ ਕੇ ਆਉਂਦਾ। ਤੇ ਪਿਛਲੀਆਂ ਵੀਡੀਓ ਦੇ ਵਿੱਚ ਆਪਾਂ 8 8 7 7 ਨਗ ਤੁਹਾਨੂੰ ਦੋ ਪੂਰ ਦੇ ਵਿੱਚ ਦਿਖਾਏ ਸੀਗੇ ਦੋਸਤੋ। ਅੱਜ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਗੱਭਣ। ਡਿਟੇਲ ਆਪਾਂ ਕੱਲੇ ਕੱਲੇ ਐਨੀਮਲ ਦੀ ਜਿਹੜੀ ਆ ਦੋਸਤੋ ਵੀਰ ਅਮਰੀਕ ਸਿੰਘ ਤੋਂ ਲੈ ਲਾਂਗੇ, ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਸ਼ੂ ਅੱਜ ਵੀ ਪੂਰੇ ਸਟੈਂਡਰਡ ਦੇ ਪਸ਼ੂ ਆ ਦੋਸਤੋ, ਠੀਕ ਆ, ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਆ। ਸੋ ਪੂਰੇ ਸੀਮਨ ਦੀ, ਸੋ ਜਿਹੜੇ ਅੱਗੇ ਦੋਸਤੋ AI ਹੋਈ ਆ, ਜਿਸ ਤੋਂ ਅੱਗੇ ਬਿਲਕੁਲ ਬਰੀਡ ਆਉਣੀ ਆ, ਅੱਗੇ ਨਸਲ ਆਉਣੀ ਆ, ਉਸ ਸੀਮਨ ਦੀ ਵੀ ਵੀਰ ਨੂੰ ਜਾਣਕਾਰੀ ਹੁੰਦੀ ਆ, ਠੀਕ ਆ ਜੀ, ਜਿੱਥੋਂ ਵੀ ਕਿਤੋਂ ਪਸ਼ੂ ਬਿਲਕੁਲ ਪਰਚੇਜ ਕਰਦੇ ਅੱਗੋਂ, ਠੀਕ ਆ ਜੀ। ਫਿਲਹਾਲ ਅੱਜ ਤਿੰਨ ਪਸ਼ੂ ਆ। ਅੱਜ ਦੋਸਤੋ 1 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਸ਼ਾਮ ਦਾ ਕੋਈ ਸਮਾਂ ਹੈਗਾ ਕੋਈ 5:30 ਵਜੇ ਦਾ, ਠੀਕ ਆ ਜੀ। ਵੈਸੇ ਪਸ਼ੂ ਸਾਰੇ ਗੱਭਣ ਆ, ਬਾਕੀ ਪਸੰਦ ਆਉਣਗੇ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਅੱਗੇ ਬਰੀਡ ਤੇ ਕੰਮ ਕਰਨਾ ਸੋਚ ਰਹੇ ਨੇ, ਬਿਲਕੁਲ ਪੈਸਾ ਖਰਚਣ ਦਾ, ਚੰਗੀ ਥਾਂ ਇਨਵੈਸਟ ਕਰਨ ਦਾ ਤੇ ਬਿਲਕੁਲ ਬਰੀਡ ਲੈਣੀ ਚਾਹੁੰਦੇ ਆ, ਉਹਨਾਂ ਨੂੰ ਪਸੰਦ ਆਉਣਗੇ, ਠੀਕ ਹੈ ਜੀ। ਅੱਗੇ ਨੈਕਸਟ ਤੁਸੀਂ ਫਿਊਚਰ ਟਾਈਮ ਅੱਗੇ ਬਰੀਡ ਤੇ ਵੀ ਜਿਹੜਾ ਕੰਮ ਕਰ ਸਕਦੇ ਜੇ, ਠੀਕ ਹੈ ਜੀ। ਸੋ ਇਹਨਾਂ ਦੇ ਵਿੱਚੋਂ ਦੋਸਤੋ ਬਿਲਕੁਲ ਬਹੁਤ ਬਹੁਤ ਚੰਗੇ ਸੀਮਨ ਦੇ ਬੱਚੇ ਆਉਣੇ ਆ, ਚਾਹੇ ਮੇਲ ਹੋਣ ਚਾਹੇ ਫੀਮੇਲ ਹੋਣ। ਸੋ ਬਾਕੀ ਆਜੋ ਕਰਦੇ ਆ ਗੱਲਬਾਤ ਵਧੇਰੇ ਵੀਰ ਅਮਰੀਕ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਅਮਰੀਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਬਹੁਤ ਵਧੀਆ ਭਾਜੀ।
ਅੱਛਾ ਵੀਰ ਅਮਰੀਕ, ਆਪਾਂ ਅੱਜ ਤੋਂ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਉਹਦੇ 'ਚ ਵੀ ਆਪਾਂ ਕਾਫੀ ਪਸ਼ੂ ਦਿਖਾਏ ਸੀ, 6-7 ਪਸ਼ੂ ਦਿਖਾਏ ਸੀਗੇ।
ਹਾਂਜੀ ਭਾਜੀ।
ਤੇ ਚੰਗੇ ਸੀਗੇ ਪਸ਼ੂ, ਮਤਲਬ ਹੋ ਗਏ ਸੀ ਸੇਲ?
ਹਾਂਜੀ, ਵਧੀਆ ਸੇਲ ਹੋ ਗਏ ਭਾਜੀ।
ਚਲੋ ਵੈਸੇ ਤਾਂ ਪਹਿਲਾਂ ਵੀ ਆਪਾਂ ਗੱਲਬਾਤ ਕਰਦੇ ਆਂ ਵੀ ਤੁਹਾਡਾ ਸੰਪਰਕ ਕਾਫੀ ਟਾਈਮ ਪੁਰਾਣਾ, ਕਨੈਕਟੀਵਿਟੀ ਤਾਂ ਪਹਿਲਾਂ ਵੀ ਕਾਫੀ ਆ।
ਹਾਂਜੀ ਭਾਜੀ।
ਠੀਕ ਹੈ ਜੀ, ਜਦੋਂ ਦਾ ਤੁਸੀਂ ਫਾਰਮ ਓਪਨ ਕੀਤਾ ਜੇ, ਤੇ ਫਿਲਹਾਲ ਹੋਰ ਵੀ ਭੈਣ ਭਰਾ ਚਲੋ ਨਾਲ ਜੁੜਦੇ ਜਾਂਦੇ ਆਪਣੇ।
ਹਾਂਜੀ ਭਾਜੀ।
ਤੇ ਹੁਣ ਅੱਜ ਵੀਰ ਅਮਰੀਕ ਪਸ਼ੂ ਆਪਣੇ ਕੋਲ ਤਿੰਨ ਵਿਕਾਊ ਆ।
ਤਿੰਨ ਆ ਸਰ।
ਤੇ ਤਿੰਨੇ ਪਸ਼ੂ ਮਤਲਬ ਵੀ ਗੱਭਣ ਹੀ ਅੱਜ?
ਗੱਭਣ ਗੱਭਣ ਸਰ।
ਠੀਕ ਹੈ ਜੀ। ਤੇ ਫਿਲਹਾਲ ਚੰਗੇ ਚੰਗੇ ਸੀਮਨ ਦੇ ਹਰ ਵਾਰ ਦੀ ਤਰ੍ਹਾਂ ਫਿਲਹਾਲ।
ਹਾਂਜੀ, ਟੌਪ ਦੇ ਫਾਰਮਾਂ ਦੇ ਆ ਜੀ।
ਠੀਕ ਹੈ ਜੀ। ਤੇ ਜਿੱਦਾਂ ਕਿ ਆਪਾਂ ਬਿਲਕੁਲ ਸਟਾਰਟ ਕਰਦੇ ਹਾਂ ਦੋਸਤੋ, ਤੁਹਾਨੂੰ ਦਿਖਾਉਣਾ ਇੱਕ ਸਟਾਰਟਿੰਗ ਤੋਂ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰਾਂਗੇ। ਬਿਲਕੁਲ ਇੱਕ ਵੈੜ ਤੁਸੀਂ ਦੇਖ ਰਹੇ ਜੇ, ਬਿਲਕੁਲ ਫੁੱਲ ਵੱਡੀ ਹਾਈਟ ਲੈਂਥ। ਇੱਕ ਵਾਰੀ ਪਹਿਲਾਂ ਸਟਾਰਟਿੰਗ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਦੋਸਤੋ, ਉਹ ਆਪਾਂ ਵੀਰ ਤੋਂ ਪੂਰੀ ਜਾਣਕਾਰੀ ਲੈਣੀ। ਅੱਛਾ ਵੀਰ ਅਮਰੀਕ, ਇਹ ਸੂਵੇ ਕਿੰਨਵੇਂ ਅੱਗੇ ਸੂਣ ਜਾ ਰਹੀ ਹੈ?
ਇਹ ਤੀਜਾ ਸੂਆ ਸੂਣੀ ਸਰ।
ਤੀਜੇ ਸੂਵੇ।
ਹਾਂਜੀ।
ਹਜੇ ਦਿਨਾਂ ਦਾ ਕੀ ਵੇਰਵਾ, ਕਿੰਨੇ ਕੁ ਦਿਨ?
ਇਹਦੇ ਮੰਨ ਕੇ ਚੱਲੋ ਵੀ ਅੱਜ 8 ਦਿਨ ਤਾਂ ਵੈਸੇ ਬਾਕੀ ਲਿਖਤੀ।
ਜੀ।
ਤੇ ਹੋ ਸਕਦਾ ਮੰਨ ਲਓ ਵੀ ਉੱਤੇ ਲੈ ਜੇ, 5 ਲੈ ਜੇ, 7 ਲੈ ਜੇ, ਵੀ 15 ਦਿਨ ਲੈ ਜਾਊਗੀ ਸ਼ਾਇਦ।
15 ਕੁ ਦਿਨ।
ਹਾਂਜੀ।
ਠੀਕ ਹੈ ਜੀ।
ਵੀ ਵੈੜ ਚੰਗੀ ਜੰਮੀ ਪਲੀ ਆ, ਲੈ ਜੇ।
ਠੀਕ ਆ, ਠੀਕ। ਸੂਬੇ ਦੂਜੇ ਹੈ, ਤੀਜਾ ਸੂਬਾ, ਥਰਡ।
ਨਹੀਂ ਨਹੀਂ, ਤੀਜਾ ਸੂਆ ਸਰ। ਹਾਂ, ਸੂਆ ਕਹਿਣ ਨੂੰ ਭਾਵੇਂ ਦੂਜਾ ਹੋ ਗਈ ਜੇ, ਪਰ ਆਪਾਂ ਜੋ ਦੱਸਿਆ ਉਹ ਹੀ ਕਹਿਣਾ।
ਬਿਲਕੁਲ ਬਿਲਕੁਲ। ਅੱਛਾ ਵੀਰ ਅਮਰੀਕ, ਇੱਕ ਗੱਲ ਇਹ ਵੀ ਆ ਵੀ ਚਲੋ ਜਿਹੜੇ ਨਵੇਂ ਕੋਈ ਕਿਸਾਨ ਵੀਰ ਆ, ਜਿਨ੍ਹਾਂ ਨੇ ਮੈਨੂੰ ਲੱਗਦਾ ਵੀ ਇਸ ਗਾਵਾਂ ਦੇ ਚਾਹੇ ਵਹਿੜਾਂ ਦੇ ਬਿਲਕੁਲ ਨੇੜੇ ਤੇੜੇ ਨਹੀਂ ਹੈਗੇ, ਉਹਨਾਂ ਦੀ ਨੌਲੇਜ ਵਿੱਚ ਇੱਕ ਵਾਰੀ ਆਪਾਂ ਜ਼ਰੂਰ ਧਿਆਨ 'ਚ ਲਿਆ ਦਈਏ ਵੀ ਇਹ ਵਹਿੜ ਕਿੰਨੇ ਮਿਲਕ ਵਾਲੀ ਆ, ਪਿਛਲੇ ਸੂਬੇ ਦਾ ਕੀ ਰਿਕਾਰਡ ਆ, ਹੁਣ ਕਿੰਨੀ ਕੁ ਆਪਾਂ ਆਸ ਕਰ ਸਕਦੇ ਹਾਂ ਇਸ ਵਹਿੜ ਤੋਂ।
ਹਾਂਜੀ, ਇਹਨੇ 50 ਲੀਟਰ ਤੋਂ ਪਲੱਸ ਦੁੱਧ ਕੱਢਿਆ ਹੋਇਆ ਭਾਜੀ ਦੂਜੇ ਸੂਏ।
ਅੱਛਾ ਜੀ, ਦੂਜੇ, ਠੀਕ ਹੈ ਜੀ,
ਹਾਂ ਯਾਰ, ਕੀ ਤੀਜਾ ਸੂਣਾ ਯਾਰ, ਕੀ ਵੇਖੋ ਵੀ ਕੀ ਕਰਦੀ ਹੈ।
ਠੀਕ ਹੈ ਜੀ। ਲਿਆਓ ਜੀ ਕਰੀਏ ਸਾਹਮਣੇ। ਸੋ ਥਰਡ ਲੈਕਟੇਸ਼ਨ ਦੇ ਵਿੱਚ ਦੋਸਤੋ ਇਹ ਵਹਿੜ ਸੂਣ ਜਾ ਰਹੀ ਆ ਤੇ
ਬਾਕੀ ਸਾਰੇ ਦੀ ਦੱਸਣ ਦੀ ਤੇ ਲੋੜ ਹੀ ਨਹੀਂ, ਇਹ ਤੇ ਆਪੇ ਹੀ ਦੱਸੂਗੀ ਵੀ ਮੈਂ ਕੀ ਦੇਣਾ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਬਿਲਕੁਲ ਜਿਹੜੇ ਦੋਸਤੋ ਪਾਰਖੂ ਆ, ਜਿਹੜੇ ਵੀਰ ਡੇਅਰੀ ਫਾਰਮਿੰਗ ਦੇ ਨਾਲ ਸੰਬੰਧ ਰੱਖਦੇ ਆ, ਠੀਕ ਆ ਜੀ, ਜਾਂ ਡੇਅਰੀ ਫਾਰਮਿੰਗ ਦੇ ਨਾਲ ਸੰਬੰਧ ਰੱਖਦੇ ਆ ਜਾਂ ਚੰਗੀ ਚੰਗੀ ਬਰੀਡ ਦੇ ਉੱਪਰ ਕੰਮ ਕਰਦੇ ਆ, ਠੀਕ ਆ ਜੀ, ਜ਼ਿਆਦਾਤਰ ਵਹਿੜਾਂ ਦੇ ਵਿੱਚ, ਕਾਓ ਦੇ ਵਿੱਚ, ਠੀਕ ਆ ਜੀ, ਸੋ ਉਹਨਾਂ ਨੂੰ ਜਿਹੜਾ ਦੋਸਤੋ ਪਤਾ ਲੱਗ ਜੂਗਾ, ਠੀਕ ਆ।
ਗਾੜੀ ਹੋ ਜਾ ਗਾਂ, ਵੈੜ ਘੇਰੀ, ਵੈੜ ਘੇਰੀ, ਗਾੜੀ ਹੋ ਜਾ, ਤਾਂ ਹੀ ਚੱਲ ਬਾਬਾ, ਗਾੜੀ ਤੋਂ ਡੱਕ ਕੇ ਵਿਖਾ ਦਿਓ ਵੈੜ।
ਆਹ ਦੇਖਿਓ, ਲਓ ਜੀ,
ਡੱਕ ਦੇ, ਡੱਕ ਦੇ, ਡੱਕ ਦੇ, ਇੱਕ ਮਿੰਟ।
ਆਹ ਦੇਖੋ, ਠੀਕ ਆ। ਸੋ ਹਾਈਟ ਲੈਂਥ ਜਿਹੜੀ ਦੋਸਤੋ ਬਿਲਕੁਲ ਐਕਸਟਰਾ ਆਰਡੀਨਰੀ ਆ।
ਚੱਲ ਤੋਰ ਹੁਣ ਗਾਂ, ਤੋਰ ਗਾਂ।
ਅਡਰ ਦੀ ਕੁਆਲਿਟੀ ਕਾਫੀ ਸੋਹਣੀ, ਕਿਉਂਕਿ ਹਜੇ 15 ਦਿਨ ਅਪਰੋਕਸੀਮੇਟਲੀ ਜਿਹੜੇ 15 ਦਿਨ ਤਾਂ ਹਜੇ ਸੰਨ ਵਿਚਾਲੇ ਪਿਆ ਹਜੇ ਸੂਣ ਤੇ, ਠੀਕ ਆ।
ਆਰਡਰ ਸੰਧੂ ਸਾਹਿਬ ਨੇੜਿਓਂ ਵਿਖਾ ਦਿਓ ਥੋੜਾ।
ਆ ਬਿਲਕੁਲ ਜੀ, ਆਹ ਦੇਖੋ। ਸੋ ਅਡਰ ਦੀ ਕੁਆਲਿਟੀ ਦੋਸਤੋ ਬਿਗ ਅਡਰ ਆ, ਠੀਕ ਆ ਜੀ। ਹਜੇ 10 15 ਦਿਨ ਘੱਟੋ ਘੱਟ ਵੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ ਬਾਕੀ, ਠੀਕ ਆ ਜੀ। ਆਹ ਕਰੋ ਚੈੱਕ। ਸੋ ਫੁੱਲ ਵੱਡੀ ਹਾਈਟ ਦੀ ਆ ਦੋਸਤੋ, ਜਿਹੜੀ ਆਪਾਂ ਨਾਰਮਲ ਇੱਕ ਬੰਦੇ ਦੀ ਹਾਈਟ ਅਕਾਊਂਟ ਕਰ ਲਈਏ ਨਾ, ਵੀ ਦੂਜੇ ਪਾਸੇ ਆਪਾਂ ਖੜਾ ਬੰਦਾ ਵੀ ਜਿਹੜਾ ਦੋਸਤੋ ਘੱਟ ਨਜ਼ਰ ਆਉਂਦਾ। ਸੋ ਫੁੱਲ ਵੱਡੀ ਹਾਈਟ ਲੈਂਥ, ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਜ਼ਰੂਰ ਦਿਖਾਉਣੇ ਆ, ਠੀਕ ਆ ਜੀ। ਆਹ ਕਰੋ ਚੈੱਕ। ਹਾਂ, ਥੋੜਾ ਤੋਰ ਦੀ ਹੋਰ ਜੀ। ਹਾਂ,
ਤੋਰ ਦੇ, ਤੋਰ ਦੇ।
ਅੱਛਾ ਵੀਰ ਅਮਰੀਕ, ਕੇਸ ਸੀਮਨ ਦੀ ਆਪ ਆ?
ਇਹ ਮੈਸੀ ਦੀ ਆ ਜੀ, PDFA ਦੇ।
ਠੀਕ ਹੈ ਜੀ, PDF ਤੇ ਮੈਸੀ ਦੀ, ਠੀਕ ਹੈ।
ਹਾਂਜੀ,
ਅੱਗੇ ਗੱਭ ਕਿਸ ਤੋਂ ਆ?
ਇਹ ਲਾਈਟ ਹਾਊਸ ਤੋਂ ਗੱਭਣ।
ਲਾਈਟ ਹਾਊਸ ਤੋਂ, ਠੀਕ ਹੈ ਜੀ। ਅੱਗੇ ਲਾਈਟ ਹਾਊਸ ਤੋਂ ਦੋਸਤੋ ਇਹ ਗੱਭਣ ਆ, ਠੀਕ ਆ। ਸੋ ਬਾਕੀ ਬਹੁਤ ਸਟੈਂਡਰਡ ਦੀ ਤੇ ਐਕਸਟਰਾ ਆਰਡੀਨਰੀ ਆ। ਓਵਰਆਲ ਜਿੰਨੀ ਵੀ ਸਾਰੀ ਐਕਸਟਰਾ ਆਰਡੀਨਰੀ ਆ, ਲੈਂਥ, ਹਾਈਟ, ਅਡਰ ਕੁਆਲਿਟੀ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਸੋ ਅਗਲੇ ਪਿਛਲੇ ਥਣਾਂ ਦੀ ਵਿਰਲ ਕਾਫੀ ਜ਼ਿਆਦੀ ਆ। ਸੋ ਸੱਜੀ ਖੱਬੀ ਬਹਿਣੀ ਦੀ ਵਿਰਲ ਜਿਹੜੀ ਆ ਦੋਸਤੋ ਤੁਸੀਂ ਆ ਦੇਖ ਸਕਦੇ, ਠੀਕ ਆ। ਹਜੇ ਵੀਰ ਅਮਰੀਕ ਜਿਵੇਂ ਜਿਵੇਂ ਬਣੂਗੀ ਉਵੇਂ ਉਵੇਂ ਲੇਵਾ ਮਤਲਬ ਕਿ ਹੋਰ ਖੋਲ ਲੂਗੀ।
ਹਾਂਜੀ ਹਾਂਜੀ ਸਰ, ਥੂਣ ਵਿਰਲਾਂ ਕੱਢੇਗੀ ਹਲੇ, ਮੰਨ ਲਓ ਖੁੱਲੂ ਜਦੋਂ ਐ ਚੌਰਸ ਹੋਊਗਾ ਵਾ ਨਾ।
ਪਿਛਲੇ ਥਣਾਂ ਦੀ ਵਿਰਲ ਦੀ ਗੱਲ ਕਰ ਲਈਏ। ਬਿਲਕੁਲ ਜੀ ਬਿਲਕੁਲ।
ਹਾਂ,
ਆ ਲਿਆਓ ਜੀ, ਮੋੜ ਦਈਏ।
ਮੋੜੋ ਇਹਨੂੰ,
ਸੋ ਸ਼ਾਨਦਾਰ ਦੋਸਤੋ, ਠੀਕ ਆ ਜੀ, ਐਕਸਟਰਾ ਆਰਡੀਨਰੀ। ਆ ਦੇਖੋ,
ਡੱਕੋ ਗਾੜੀਆਂ।
ਸੋ ਬਾਕੀ ਦੋਸਤੋ ਮਿਲਕ ਕਪੈਸਿਟੀ ਇੱਕ ਸਹੀ ਹੈ ਜੇ ਕੋਈ ਵੀਰ ਅੰਦਾਜ਼ਾ ਲਗਾ ਸਕਦਾ, ਠੀਕ ਹੈ ਜੀ। ਕੋਈ ਦੱਸਣ ਦੀ ਬਾਹਲੀ ਵੀਰ ਨੇ ਜਿੱਦਾਂ ਪਹਿਲਾਂ ਕਿ ਸਟਾਰਟਿੰਗ ਤੋਂ ਇੱਕ ਮੈਂਸ਼ਨ ਕੀਤਾ ਸੀ ਵੀ ਬਾਹਲਾ ਦੱਸਣ ਦੀ ਲੋੜ ਨਹੀਂ ਗੀ। ਹਾਂਜੀ, ਤੋਰੀਏ, ਥੋੜ੍ਹਾ ਥੋੜ੍ਹਾ ਤੋਰ ਲਓ, ਠੀਕ ਹੈ ਜੀ। ਸੋ 50 ਪਲੱਸ ਦੀ ਜਿਹੜੀ ਦੋਸਤੋ ਮਿਲਕਿੰਗ ਵਾਲੀ ਇਹ ਜਿਹੜੀ ਵੈੜ ਆ, ਸੋ ਕਾਫੀ ਸੋਹਣੀ ਆ। ਪਿੱਠ ਪੁੜੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਜੀ, ਕਾਫੀ ਜੰਮੀ ਪਲੀ ਆ, ਫੁੱਲ ਹੈਲਦੀ ਆ, ਠੀਕ ਹੈ ਜੀ, ਫੁੱਲ ਵਜਨਦਾਰ ਆ।
ਡੰਡਾ ਲਿਆ ਸਾਬੇ, ਰੱਸਾ ਪਾਇਆ ਨਹੀਂ ਨਾ ਕਦੀ ਤਾਂ ਕਰਦੀ।
ਅੱਛਾ ਵੀਰ ਅਮਰੀਕ, ਰਹਿਣ ਸਹਿਣ ਫਿਰ ਇਹਦਾ ਇਸੇ ਤਰ੍ਹਾਂ ਖੁੱਲੀ ਓਪਨ ਹੀ ਰਹਿੰਦੀ ਆ?
ਓਪਨ ਹੀ ਓਪਨ ਹੀ ਸਾਰਾ, ਬਹੁਤ ਠੰਡੀ ਸਾਰਾ, ਕਿਤੇ ਜਿਵੇਂ ਮਰਜ਼ੀ ਕੋਈ।
ਹਾਂ ਬਿਲਕੁਲ ਜੀ।
ਹਾਂਜੀ, ਬਾਕੀ ਰੱਸਾ ਨਹੀਂ ਨਾ ਪਿਆ ਕਦੀ ਤਾਂ ਹੀ ਕਰਦੀ ਹੈ,
ਸੋ ਜਿੱਦਾਂ ਕਿ ਦੋਸਤੋ ਬਿਲਕੁਲ
ਰੱਸੇ ਦਾ ਮੰਨਦੀ। ਬਾਬਾ ਗਾੜੀਆਂ ਡੱਕੀ ਭੱਜ ਕੇ ਫਾਰਮ ਵੱਲ ਨੂੰ ਨਾ ਚੱਲ ਜੇ।
ਆਹ ਦੇਖੋ ਜੀ, ਹਾਂ ਤੋਰ ਲਈਏ, ਹਾਂ ਤੋਰ।
ਹਾਂ ਤੋਰ ਐ ਬਣੇ ਹੋ ਗਏ।
ਸੋ ਏਡੀ ਬੈੜ ਜੀ ਸੰਭਾਲਣੀ ਉਹ ਬਹੁਤ ਔਖੀ ਹੈ ਨਾ, ਕਿਉਂਕਿ ਆਪਦੀ ਮਰਜ਼ੀ ਨਾਲ ਤਾਂ ਤੁਰ ਸਕਦੀ ਹੈ ਫਾਰਮ ਦੇ ਵਿੱਚ, ਹਾਂ ਖਿੱਚ ਕੇ ਔਖਾ ਜੀ।
ਬਹੁਤ ਬਹੁਤ ਭਾਜੀ, ਮਰਜ਼ੀ ਨਾਲ ਇਹਨੂੰ ਖਿੱਚ ਕੇ ਨਹੀਂ ਖੜ ਸਕਦੇ ਆਪਾਂ, ਬੰਦੇ ਦਾ ਖਿੱਚ ਕੇ ਖੜਨਾ ਮੁਸ਼ਕਲ ਆ।
ਹਾਂਜੀ ਹਾਂਜੀ।
ਹਾਂ, ਆਪਦੀ ਮਰਜ਼ੀ ਆ ਤੇ ਹਾਥੀ ਆਉਂ, ਜਿਹਨੂੰ ਮਰਜ਼ੀ ਚਲੇ ਜੇ।
ਸੋ ਬਿਲਕੁਲ। ਸੋ ਦੋਸਤੋ ਬਿਲਕੁਲ ਮਰਜ਼ੀ ਦੇ ਜਿਹੜੇ ਇਹ ਪਸ਼ੂ ਨੇ, ਕਿਉਂਕਿ ਇਹ ਓਪਨ ਰਹਿਣਾ ਇਹਨਾਂ ਨੇ, ਬਿਲਕੁਲ ਰਹਿਣ ਸਹਿਣ ਜਿਹੜਾ ਓਪਨ ਆ।
ਛੱਡ ਦੇ।
ਆਪਾਂ ਥੋੜ੍ਹਾ ਜਿਹਾ ਰੱਸਾ ਪਾ ਕੇ ਜਿਹੜਾ ਬਾਹਰ ਤੁਹਾਨੂੰ ਤੋਰ ਕੇ ਦਿਖਾਉਣਾ ਸੀਗਾ ਐਨੀਮਲ ਨੂੰ, ਠੀਕ ਆ। ਇਸ ਕਰਕੇ ਥੋੜ੍ਹਾ ਜਿਹਾ ਆਪਦੀ ਮਰਜ਼ੀ ਨਾਲ ਪਸ਼ੂ ਤੁਰਦੇ ਆ, ਆਪਦੀ ਮਰਜ਼ੀ ਨਾਲ ਬਹਿਣ ਖਲੋਣ ਖਾਣ ਪੀਣ ਹਰ ਇੱਕ ਤਰ੍ਹਾਂ ਦੀ ਜਿਹੜੀ ਆਪਦੀ ਮਰਜ਼ੀ ਆ, ਠੀਕ ਆ ਜੀ। ਤੇ ਅੱਛਾ ਵੀਰ ਅਮਰੀਕ, ਮੁੱਲ ਦੀ ਗੱਲ ਕਰ ਲਈਏ, ਫੋਨ ਤੇ ਆ ਜਾਂ ਕਿੱਦਾਂ ਅੱਜ?
ਫੋਨ ਤੇ ਸਰ।
ਫੋਨ ਤੇ ਹੀ ਆ।
ਹਾਂ, ਮੁੱਲ ਆਪਾਂ ਸਾਰੇ ਫੋਨ ਤੇ ਕਰਾਂਗੇ, ਕਿਉਂਕਿ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਣੇ ਕੋਲ ਕੋਈ ਵਪਾਰੀ ਵੀਰ ਵੀ ਖੜਦੇ ਆ, ਫਿਰ ਜਿਹੜਾ ਮੁੱਲ ਇਸ ਤਰ੍ਹਾਂ ਆਪਾਂ ਕਰਤਾ ਫਿਰ ਮੁੱਲ ਨੰਗਾ ਹੋ ਜਾਂਦਾ, ਫਿਰ ਹਰ ਇੱਕ ਨੂੰ ਔਖਾ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਓਕੇ ਓਕੇ ਓਕੇ, ਠੀਕ ਹੈ ਜੀ।
ਠੀਕ ਹੈ, ਆਪੋ ਆਪਣੀ।
ਲਿਆਓ ਜੀ ਅਗਲੀ ਬੈੜ। ਅੱਛਾ ਵੀਰ ਅਮਰੀਕ ਸਿੰਘ, ਇਹਦੀ ਕੀ ਡਿਟੇਲ ਆ ਅੱਗੇ?
ਇਹ ਦੂਜਾ ਸੂਆ ਭਾਜੀ।
ਦੂਜੇ ਸੂਬੇ ਆ।
ਹਾਂ,
ਤੇ ਇਹਦਾ ਮਤਲਬ ਕਿ ਦੂਜੇ ਸੂਬੇ, ਪਹਿਲੇ ਸੂਬੇ ਦਾ ਕੀ ਰਿਕਾਰਡ ਰਿਹਾ?
ਪਹਿਲੇ ਸੂਏ ਭਾਜੀ ਇਹਨੇ 35 ਲੀਟਰ ਦੁੱਧ 36 ਦਿੱਤਾ ਆ।
35 36। ਆਪ ਕਿਸ ਸੀਮਨ ਦੀ ਹੈ?
ਹਾਂ ਯਾਰ, ਆਪ ਸਾਰੇ ਲਿਖਿਆ ਸੀ, ਮੈਂ ਤੁਹਾਨੂੰ ਇੱਕ ਮਿੰਟ ਵੇਖ ਦੇਣਾ।
ਅੱਛਾ ਠੀਕ ਹੈ ਜੀ। ਸੋ ਦੂਜਾ ਸੂਆ ਦੋਸਤੋ, ਸੈਕਿੰਡ ਟਾਈਮਰ ਜਿਹੜੀ ਇਹ ਅੱਗੇ ਵੈੜ ਸੂਣ ਜਾ ਰਹੀ ਆ। ਸੋ ਫੁੱਲ ਹਾਈਟ ਲੈਂਥ ਆ, ਤੇ ਮੂੰਹੋਂ ਦੰਦੋਂ ਵੀ ਜੇਕਰ ਆਪਾਂ ਗੱਲ ਕਰ ਲਈਏ ਤੇ ਮੈਨੂੰ ਤਾਂ ਵੀ ਵੀਰ ਦੰਦਾਂ 'ਚ ਹੀ ਹੋਵੇਗੀ ਇਹ।
ਨਹੀਂ, ਦੰਦ ਸਰ ਭਰ ਗਈ ਇਹ ਵੀ।
ਅੱਛਾ ਪੂਰੇ ਜਵਾਨ ਹੈ ਨਾ।
ਹਾਂ, ਕੰਨੀਆਂ ਵਾਲੇ ਬਰਾਬਰ ਕਰਨ ਵਾਲੇ ਮਾੜੇ ਮੋਟੇ ਡਾਊਨ ਹੋਣਗੇ, ਵੈਸੇ ਤਕਰੀਬਨ ਭਰ ਗਈ ਦੰਦ।
ਠੀਕ ਹੈ ਜੀ, ਠੀਕ ਹੈ ਜੀ। ਸੋ ਮੂੰਹੋਂ ਦੰਦਾਂ ਦੋਸਤੋ ਜਵਾਨ ਆ, ਕੰਨੀ ਵਾਲੇ ਦੰਦ ਜਿਹੜੇ ਆ ਬਿਲਕੁਲ ਬਰਾਬਰ ਕਰ ਗਈ ਹੈ, ਠੀਕ ਆ। ਸੈਕਿੰਡ ਟਾਈਮਰ ਆ, ਹਾਈਟ ਲੈਂਥ ਤੁਸੀਂ ਨਾਰਮਲੀ ਆ ਦੇਖ ਸਕਦੇ ਜੇ, ਫੁੱਲ ਹਾਈਟ ਲੈਂਥ, ਠੀਕ ਹੈ ਜੀ।
ਇਹ ਟਰਾਏ ਦੀ ਅਸਰ।
ਇਹ ਟਰਾਏ ਦੀ ਹੈ ਜੀ।
ਹਾਂ, ਗੱਬਣ ਇਹ ਵੀ ਉਸੇ ਤੋਂ ਹੀ ਆ, ਲਾਈਟ ਹਾਊਸ ਤੋਂ ਹੀ।
ਅੱਛਾ ਇਹ PDF ਟਰਾਏ ਦੀ ਨਾ ਜੀ?
ਹਾਂ, PDF ਗੱਬਣ ਇਹ ਵੀ ਲਾਈਟ ਹਾਊਸ ਤੋਂ ਹੀ ਆ, ਕਿਉਂਕਿ ਇੱਕੇ ਫਾਰਮ ਦੀਆਂ ਗਾਈਆਂ ਦੋਵੇਂ, ਉਹ ਵੀ ਵੱਡੀ ਵੀ ਤੇ ਇਹ ਵੀ,
ਹਾਂ ਠੀਕ ਹੈ, ਠੀਕ ਹੈ ਜੀ, ਠੀਕ। ਹੂੰ ਹੂੰ ਠੀਕ ਹੈ ਜੀ। ਆ ਲਓ ਜੀ, ਹਾਂ ਬਿਲਕੁਲ ਜੀ, ਬਿਲਕੁਲ।
ਜੇਦ ਵੀ ਇੱਕੋ ਜਿਹੀ ਕਰਦੀਆਂ ਦੋਵੇਂ।
ਲਓ ਜੀ।
ਠੀਕ ਆ। ਅੱਛਾ, ਇਹ ਆਪ ਅੱਗੇ ਵੀਰ ਜੀ ਗੱਭਣ ਕਿਹੜੇ ਸੀਮਨ ਤੋਂ?
ਲਾਈਟ ਹਾਊਸ ਤੋਂ।
ਲਾਈਟ ਹਾਊਸ ਤੋਂ, ਠੀਕ ਹੈ ਜੀ।
ਹਾਂਜੀ, ਸੀਮਨ ਇੱਕੋ ਹੀ ਲੱਗਾ ਅੱਗੇ ਇਹਨਾਂ ਨੂੰ।
ਠੀਕ ਹੈ ਜੀ। ਸੋ ਬਾਕੀ ਦੋਸਤੋ ਮੁੱਲ ਜਿਹੜਾ ਉਹ ਫੋਨ ਤੇ ਹੋਊਗਾ, ਠੀਕ ਹੈ ਜੀ। ਦੋ ਬਿਲਕੁਲ ਵਹਿੜਾਂ ਤੁਹਾਨੂੰ ਆਪਾਂ ਦਿਖਾ ਦਿੱਤੀਆਂ ਨੇ। ਇਹ ਦੂਜੇ ਸੂਬੇ ਸੂਣੀ ਆ, ਠੀਕ ਹੈ ਜੀ। ਤੇ ਦਿਨ ਵੀਰ ਜੀ ਘੱਟੋ ਘੱਟ ਕੋਈ ਲਿਖਤੀ ਤੌਰ ਤੇ ਜਾਂ ਤੁਹਾਡਾ ਅੰਦਾਜ਼ਾ ਕੋਈ?
ਇਹਦੇ ਭਾਜੀ 22 ਤਰੀਕ ਨੂੰ ਦਿਨ ਪੂਰੇ ਹੁੰਦੇ, 22 ਦਸੰਬਰ ਨੂੰ।
22 ਦਸੰਬਰ, 22 ਦਸੰਬਰ ਨੂੰ, ਠੀਕ ਹੈ ਜੀ। 22 ਦਸੰਬਰ ਨੂੰ ਦੋਸਤੋ ਹਜੇ ਦਿਨ ਪੂਰੇ ਹੋਣੇ ਆ, ਠੀਕ ਹੈ ਜੀ। ਬਾਕੀ ਲਾਏ ਬਣਾਏ ਪਈ ਆ, ਕਾਫੀ ਸੋਹਣਾ ਤੇ ਫੁੱਲ ਵੱਡਾ ਜਿਹੜਾ ਚੱਡਾ ਬਣਾ ਕੇ ਤਿਆਰ ਕਰੂਗੀ, ਜਿੱਦਾਂ ਕਿ 35-36 ਲੀਟਰ ਦੀ ਮਿਲਕ ਕਪੈਸਿਟੀ ਇਸ ਵੈੜ ਦੀ ਹੈਗੀ ਆ, ਠੀਕ ਆ। ਸੋ ਪੂਰੀ ਜਿੰਨੀ ਮਿਆਦ ਹੈਗੀ ਆ ਦੋਸਤੋ ਪੂਰਾ ਕਰਕੇ ਫੇਰ ਸੂਣਾ ਇਹਨੇ। ਤੇ ਇਹ ਵੱਛੀ ਵੀਰ ਜੀ ਆ ਗਈ ਆਪਣੇ ਕੋਲ ਇੱਕ ਤੀਜੇ ਨੰਬਰ ਤੇ, ਇਹਦੀ ਕੀ ਡਿਟੇਲ ਆ?
ਹਾਂਜੀ ਭਾਜੀ, ਇਹ ਭਾਜੀ 6 ਦੰਦ ਦਾ ਮੂੰਹ, ਪਹਿਲਾ ਸੂਆ ਸੂਣਾ ਇਹਨੇ।
ਅੱਛਾ ਜੀ, ਠੀਕ ਹੈ ਜੀ।
25 ਤਰੀਕ ਨੂੰ ਇਹਦੇ ਦਿਨ ਪੂਰੇ ਆ।
25 ਨੂੰ, ਲਓ ਜੀ 25 ਤਰੀਕ ਨੂੰ ਦੋਸਤੋ ਦਿਨ ਪੂਰੇ ਆ, 25 ਦਸੰਬਰ ਨੂੰ ਪਹਿਲਣ ਵੱਛੀ ਆ।
ਹਾਂਜੀ, ਆਪ ਇਹ PDFA ਦੇ ਸੀਮਨ ਦੀ ਆ, ਅੱਗੇ ਇਹਨੂੰ ਵਰਲਡ ਵਾਈਡ ਲੱਗਾ ਆ। ਉਹ ਮੈਂ ਤੁਹਾਨੂੰ
PDFA ਆਪ PDFA ਕਿਹੜੇ ਸੀਮਨ ਦੀ ਹੈ ਜੀ?
ਇਹ ਟਰਾਏ ਦੀ ਆ ਸਾਰੇ ਵੀ,
ਅੱਛਾ, ਇਹ ਵੀ ਟਰਾਈ ਦੀ। ਅੱਗੇ ਵਰਲਡ ਕਿਤੋਂ?
ਵਰਲਡ ਵਾਈਡ ਤੋਂ ਗੱਭਣਾ ਸਾਰਾ।
ਵਰਲਡ ਵਾਈਡ, ਠੀਕ ਹੈ ਜੀ। ਸੋ ਅੱਗੇ ਦਾ ਦੋਸਤੋ ਸੀਮਨ ਰੱਖਿਆ, ਵਰਲਡ ਵਾਈਡ ਦਾ ਸੀਮਨ ਰੱਖਿਆ, ਤੇ ਬਾਕੀ ਬਿਲਕੁਲ ਵਾਈਟ ਕਲਰ ਦੇ ਵਿੱਚ ਆ ਦੋਸਤੋ, ਠੀਕ ਹੈ ਜੀ। ਨਵੀਂ ਵੱਛੀ ਆ ਬਿਲਕੁਲ, ਠੀਕ ਹੈ ਜੀ।
ਹਾਂ, ਵਰਲਡ ਵਾਈਡ ਦਾ ਜਰਲਾਟ ਸੀਮਨ ਲੱਗਾ ਆ ਇਹਨੂੰ।
ਅੱਛਾ ਵੀਰ ਜੀ ਅਮਰੀਕ, ਇਹ ਮੂੰਹ ਦੰਦੋਂ ਕਿਵੇਂ ਦੱਸਿਆ ਜੀ?
ਇਹ 6 ਦੰਦ ਆ ਬਾਬਾ, 6 ਦੰਦ ਸੀ ਨਾ, 6 ਦੰਦ।
ਛਿੱਗੀ, ਛਿੱਗੀ ਆ ਜੀ, ਠੀਕ ਆ। ਸੋ ਵੱਛੀ ਬਹੁਤ ਪਿਆਰੀ ਆ ਦੋਸਤੋ, ਠੀਕ ਆ ਜੀ। ਸੋ ਬਾਕੀ ਜਿਹੜੇ ਵੀਰ ਇੱਕ ਬਰੀਡਿੰਗ ਦੇ ਉੱਪਰ ਕੰਮ ਕਰਦੇ ਆ, ਬਰੀਡਰ ਵੀਰ ਆ, ਉਹ ਇਹਨੂੰ ਵਧੇਰੇ ਸਮਝ ਲੈਣਗੇ, ਠੀਕ ਆ। ਬਾਕੀ ਨਾਰਮਲ ਜਿਹੜੇ ਆਪਣੇ ਕਿਸਾਨ ਵੀਰ ਆ, ਫਾਰਮਰ ਵੀਰ ਆ, ਉਹਨਾਂ ਦੇ ਵੀ ਆਪਾਂ ਧਿਆਨ ਦੇ ਵਿੱਚ ਚੀਜ਼ ਲਿਆ ਦਿੰਦੇ ਆ ਦੋਸਤੋ, ਜੋ ਤੁਹਾਨੂੰ ਦੱਸਿਆ ਗਿਆ, ਠੀਕ ਆ। ਜਿਸ ਸੀਮਨ ਤੋਂ ਅੱਗੇ ਗੱਭਣ ਆ, ਜਿਸ ਸੀਮਨ ਦੀ ਆਪ ਆ, ਉਹਨਾਂ ਨੂੰ ਵੀ ਜਿਹੜੀ ਜਾਣਕਾਰੀ ਨਾਲ ਦੀ ਨਾਲ ਜ਼ਰੂਰ ਮਿਲਦੀ ਰਹਿਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਬਾਕੀ ਮੇਰਾ ਵੀਰ ਜਿਹਨੂੰ ਨਹੀਂ ਵੀ ਸਮਝ ਲੱਗਦੀ, ਆਪਦੀ ਤੁਸੀਂ ਸਰਚ ਵੀ ਕਰ ਸਕਦੇ ਜੇ, ਜਿਹੜੇ ਜਿਹੜੇ ਸੀਮਨ ਤੋਂ ਵੀਰ ਨੇ ਦੱਸਿਆ ਉਹਨਾਂ ਦੇ ਬੱਚੇ ਕਿੱਦਾਂ ਦੇ ਆ ਸਕਦੇ ਆ, ਜਾਂ ਉਹ ਕਿਸ ਬਿਲਕੁਲ ਸਟਰਕਚਰ ਦੀਆਂ ਵੈੜਾਂ ਨੇ, ਕਿਸ ਕਲਰ ਦੇ ਵਿੱਚ ਨੇ, ਉਹ ਵੀ ਤੁਹਾਨੂੰ ਵਧੇਰੇ ਪਤਾ ਲੱਗ ਜਾਊਗਾ, ਠੀਕ ਹੈ ਜੀ।
ਹਾਂਜੀ ਹਾਂ, ਇਹਨੂੰ ਬੰਦ ਹੈ, ਪਾਣੀ ਪੀ ਲਿਆ ਉਹਨਾਂ ਨੇ।
ਤੇ ਅੱਛਾ ਵੀਰ ਅਮਰੀਕ, ਇਹ ਕੋਈ ਮਦਰ ਮੁਦਰ ਦਾ ਰਿਕਾਰਡ ਇਹਦਾ?
ਮਤਲਬ ਸਰ ਜਿਹੜੇ ਫਾਰਮ 'ਚ ਆਪਾਂ ਲਈ ਬਹੁਤ ਚੰਗਾ ਫਾਰਮ ਆ, ਉਹ ਆਪਾਂ ਪੁੱਛ ਦਵਾਂਗੇ, ਵੈਸੇ 40 ਤੋਂ ਪਲੱਸ ਹੀ ਆ ਗਾਵਾਂ ਉਹ ਬੰਦੇ ਕੋਲੇ।
ਅੱਛਾ ਠੀਕ ਹੈ ਜੀ।
ਹਾਂ,
ਕਿਉਂਕਿ ਐ ਨਾ ਵੀ ਇਹ ਕਿਹੜੀ ਨਾਰਮਲ ਕੀਮਤ ਕੋਈ 50 60 65 ਵਾਲੀ ਆਪਣੇ ਜਿਹੜੀਆਂ ਗਾਵਾਂ ਨਾਰਮਲ ਵੀ ਚਲ ਅੱਜ ਦੇ ਹਿਸਾਬ ਨਾਲ ਵਿਕਦੀਆਂ ਨੇ।
ਨਹੀਂ ਸਰ, ਫਾਰਮ ਦੀ ਆਪਣੇ ਕੋਲੇ ਵੀਡੀਓ ਇਹ ਥੋੜੀ ਆ ਵੀ ਆਪਾਂ ਘਰੋਂ ਕਹਿ ਦਾਂਗੇ ਵੀ ਆਪਣੇ ਸਾਰਾ ਆਪਾਂ ਵੀਡੀਓ ਦੀ ਫਾਰਮ ਦੀ ਬਣਾਈ ਹੋਈ।
ਹਾਂਜੀ, ਕਿਉਂਕਿ ਇੱਕ ਜੇਕਰ ਕਿਸੇ ਨੇ ਵੀਰ ਨੇ ਚੰਗੀ ਇਨਵੈਸਟਮੈਂਟ ਕਰਨੀ ਆ, ਪੈਸੇ ਵਧੀਆ ਲਾਉਣੇ ਆ ਨਸਲ ਤੇ ਬਰੀਡ ਤੇ, ਤੇ ਫਿਰ ਉਹਨੂੰ ਘੱਟੋ ਘੱਟ ਵੀ ਇੱਕ ਮਦਰ ਦਾ ਮਿਲਕ ਦਾ, ਚਾਹੇ ਇਹਦਾ ਖੁਦ ਦਾ ਮਿਲਕ ਪਤਾ ਹੋਣਾ ਚਾਹੀਦਾ ਵੀ ਪਹਿਲੇ ਸੂਬੇ ਫਸਟ ਲੈਕਟੇਸ਼ਨ ਦੇ ਵਿੱਚ ਕਿੰਨਾ ਕੁ ਦੁੱਧ ਭਰਨਾ ਚਾਹੀਦਾ ਇਹਨੂੰ, ਹਨਾ।
ਹਾਂਜੀ, ਨਹੀਂ ਬਹੁਤ ਟੌਪ ਦੀ ਸਰ। ਜਿਹੜੇ ਹਿਸਾਬ ਨਾਲ ਸਾਰੇ ਚੰਗੇ ਸੀਮਨ ਦੀ ਆ, ਉਸ ਹਿਸਾਬ ਨਾਲ ਇਹਨੂੰ 30 ਤੋਂ ਤਾਂ ਪਲੱਸ ਹੀ ਦੇਣਾ ਚਾਹੀਦਾ।
ਠੀਕ ਹੈ ਜੀ, ਠੀਕ ਹੈ। ਬਾਕੀ ਹਜੇ ਤੁਸੀਂ ਦੱਸਿਆ ਬਿਲਕੁਲ ਜੀ, ਬਾਕੀ ਜਿੱਦਾਂ ਤੁਸੀਂ ਦੱਸਿਆ 25 ਕੁ ਦਿਨ ਦਾ ਸਮਾਂ ਬਾਕੀ ਆ, ਅੱਜ 1 ਦਸੰਬਰ ਆ ਤੇ 25 ਨੂੰ ਦਿਨ ਪੂਰੇ।
ਤੇ ਬਾਕੀ ਇਹ ਤਾਂ ਹੁਣ ਤਿਆਰ ਹੋਊ ਤੇ ਫੇਰ ਦੱਸੂ ਕੀ ਕਰਦੀ ਹੈ। ਹਾਂ, 25 ਦਿਨ, 25 ਦਿਨ ਪੂਰੇ।
ਤੇ ਮੈਨੂੰ ਲੱਗਦਾ ਵੀ ਜੇਕਰ ਆਪਾਂ ਤਸੱਲੀ ਨਾਲ ਕੋਈ ਭੈਣ ਭਰਾ ਆਪਣਾ ਵੀਰ ਕੋਈ ਇੱਥੇ ਆਣ ਕੇ ਦੇਖੇ ਤੇ ਬਿਲਕੁਲ ਲੇਵਾ ਜਿਹੜਾ ਮਤਲਬ ਕਿ ਭਰਨਾ ਸ਼ੁਰੂ ਕਰਤਾ ਤੇ ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਸਟਾਰਟ ਕਰਤਾ, ਲੇਵਾ ਸਟਾਰਟ ਹੋ ਗਿਆ ਭਰਨਾ।
ਤੇ ਵੀਰ ਅਮਰੀਕ ਸਿੰਘ ਅੱਜ ਪਸ਼ੂ ਇਹੋ ਸੀ ਆਪਣੇ ਕੋਲ, ਤੇ ਬੋਲ ਦਈਏ ਨੰਬਰ ਆਪਣੇ।
ਹਾਂਜੀ, 3 94174 55876।
ਠੀਕ ਹੈ ਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅਮਰੀਕ ਸਿੰਘ, ਪਿੰਡ ਰੱਤੇ ਗੁੱਦੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਨੇੜੇ ਸਰਹਾਲੀ ਆ ਦੋਸਤੋ। ਇੱਕ ਪਾਸੇ ਹਰੀਕੇ ਪੱਤਣ ਦੀ ਦੂਰੀ ਵੀ ਉਨੀ ਆ, ਠੀਕ ਆ ਜੀ। ਚੋਹਲਾ ਸਾਹਿਬ ਵੀ ਤਕਰੀਬਨ ਥੋੜੀ ਦੂਰੀ ਤੇ ਆ ਇੱਥੋਂ। ਤੇ ਰੱਤੇ ਗੁੱਦੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਬਿਲਕੁਲ ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕੰਮ ਆ ਵੀਰ ਅਮਰੀਕ ਸਿੰਘ ਦਾ, ਠੀਕ ਆ।
ਲੰਬੜਦਾਰ ਪਰਲੇ ਬੰਨੇ ਗਾਂ ਦੇ ਖਲੋ ਜਾ ਕੇ ਫੋਟੋ ਖਿਚਾ ਲਈਏ।
ਸੋ ਐਨੀਮਲ ਜਿਹੜੇ ਆ ਦੋਸਤੋ ਵੱਡੇ ਪਸ਼ੂ ਹੁੰਦੇ ਆ, ਠੀਕ ਆ ਜੀ, ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਪਸ਼ੂ ਹੁੰਦੇ ਆ।
ਆਓ ਪਰਲੇ ਬੰਨੇ ਖਲੋ ਗਾਂ ਦੇ, ਐ ਬੰਨੇ ਭਾਜੀ ਫਿਰ ਕੱਦ ਦੀ ਅਗਲੇ ਦੀ ਜੱਜਮੈਂਟ ਹੋ ਜਾਂਦੀ।
ਸੋ ਜਿਸ ਵੀਰ ਨੇ ਬਿਲਕੁਲ ਚੰਗੇ ਐਨੀਮਲ ਖਰੀਦਣ ਦਾ ਕੋਈ ਚਾਹਵਾਨ ਇੱਛੁਕ ਆ ਤੇ ਤੁਸੀਂ ਜ਼ਰੂਰ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਸਕਦੇ ਜੀ, ਠੀਕ ਹੈ ਜੀ।
ਇਹਦੇ ਵੱਡੀ ਦੇ ਭਾਜੀ ਐ ਬੰਨੇ ਬੰਦਾ ਵਿਖਾ ਦਿਓ, ਪਰਲੇ ਬੰਨੇ ਖਲੋ
ਹਾਂਜੀ,
ਮੁੰਡਾ, ਮੈਂ ਕਿਹਾ ਵਿਖਾ ਦਿਓ ਵੀ ਹਾਈਟ ਵਿਖਾ ਦਿਓ ਗਾਂ ਦੀ। ਆਓ ਪਛਾਂ ਖਲੋ।
ਲਓ ਜੀ, ਠੀਕ ਹੈ ਜੀ। ਸੋ ਫੁੱਲ ਹਾਈਟ ਲੈਂਥ ਆ, ਠੀਕ ਹੈ ਜੀ, ਫੁੱਲ ਹਾਈਟ ਲੈਂਥ ਆ, ਕਿਉਂਕਿ ਦੂਰੋਂ ਕਿਸੇ ਵੀਰ ਨੇ ਸੌਦਾ ਕਰਨਾ, ਆਨਲਾਈਨ ਕਰਨਾ, ਚਾਹੇ ਕੋਈ ਘਰ ਆਣ ਕੇ ਸੌਦਾ ਕਰਨਾ ਚਾਹੁੰਦਾ, ਦੂਰੋਂ ਦਰਾਡਿਓਂ ਤੁਰਨਾ, ਠੀਕ ਹੈ ਜੀ। ਸੋ ਇਹ ਮੰਨ ਕੇ ਤੁਸੀਂ ਤੁਰਿਓ ਦੋਸਤੋ, ਫੁੱਲ ਵੱਡੇ ਹਾਈਟ ਕੱਦ ਦੀ ਜਿਹੜੀ ਇਹ ਵੈੜ ਆ, ਲੈਂਥ ਵੀ ਪੂਰੀ ਆ, ਵੇਲ ਜਿਹਨੂੰ ਆਪਾਂ ਕਹਿ ਦਿੰਦੇ ਆ, ਵੇਲ ਵੀ, ਲੰਬਾਈ ਵੀ ਪੂਰੀ ਆ ਤੇ ਉਚਾਈ ਵੀ ਫੁੱਲ ਬਟਾ ਫੁੱਲ ਆ, ਠੀਕ ਆ। ਤੇ ਹੈ ਵੀ ਬਿਲਕੁਲ ਹਾਈਐਸਟ ਮਿਲਕ ਕਪੈਸਿਟੀ ਜਿਹੜੀ ਆ ਦੋਸਤੋ, ਕੋਈ 40 ਹੈ ਨਾ ਜਾਂ 45 ਜਾਂ 50 ਲੀਟਰ ਜਿਹੜਾ ਦੋਸਤੋ ਅਕ੍ਰੋਸ ਜਿਹੜੀ ਇਹ ਵੈੜ ਦੀ ਜਿਹੜੀ ਮਿਲਕ ਕਪੈਸਿਟੀ ਰਹੇਗੀ। ਸੋ ਬਾਕੀ ਆਣ ਕੇ ਘਰੇ ਤੁਸੀਂ ਜਿਹੜੀ ਨਰਖ ਪਰਖਾ ਤਸੱਲੀ ਕਰ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।